ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਬਣਦੇ ਦਿਖਾਏ ਸੀ। ਉਦੋਂ ਉਹਨਾਂ ਨੇ ਧੜਾਂ, ਧੌਣਾਂ, ਬਾਹਾਂ, ਲੱਤਾਂ ਵਗੈਰਾ ਤਿਆਰ ਕੀਤੀਆਂ ਸੀ। ਅੱਜ ਇਹ ਕਾਰੀਗਰਾਂ ਵੱਲੋਂ ਉਸ ਨੂੰ ਮੇਨ ਟੱਚ ਦਿੱਤਾ ਜਾ ਰਿਹਾ ਹੈ। ਤੁਹਾਡੀ ਅਸੀਂ ਇਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਤੇ। ਇਹ ਮੇਰੇ ਪਿੱਛੇ ਜੋ ਧੂਰੀ ਤੋਂ ਕਲਾਕਾਰ ਆਏ ਹੋਏ ਨੇ, ਇਹ ਰਾਵਣ ਦੇ ਪੁਤਲੇ ਬਣਾ ਰਹੇ ਨੇ। ਤੁਹਾਡੀ ਅਸੀਂ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਤਪਾ ਦੇ ਮੈਂਬਰਾਂ ਨਾਲ ਵੀ ਗੱਲ ਕਰਵਾਵਾਂਗੇ ਵੀ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ। ਆਓ ਗੱਲ ਕਰਦੇ ਹਾਂ ਰਮੇਸ਼ ਧੋਪਾ ਜੀ ਨਾਲ। ਹਾਂਜੀ ਮਾਸਟਰ ਜੀ, ਰਮੇਸ਼ ਕੁਮਾਰ ਜੀ, ਇਹ ਰਾਵਣ ਦੇ ਜੋ ਪੁਤਲੇ ਹੈ, ਇਹ ਕਿੰਨਾ ਸਮਾਂ ਹੋ ਗਿਆ ਤੁਹਾਡੇ ਕਲੱਬ ਵੱਲੋਂ ਤੇ ਕਲੱਬ ਦਾ ਕੀ ਨਾਮ ਹੈ ਤੁਹਾਡੇ ਦਾ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਔਰ ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਤਪਾ ਵੱਲੋਂ ਦੁਨੀਆ 'ਚ ਵਸਦੇ ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤੀਆਂ ਨੂੰ ਇਹ ਦੁਸਹਿਰੇ ਤੇ ਰਾਮਲੀਲਾ ਦੀ ਲੱਖ ਲੱਖ ਵਧਾਈ। ਜਿੱਥੋਂ ਤੱਕ ਸਵਾਲ ਹੈ ਤਪੇ ਦੀ ਰਾਮਲੀਲਾ ਦਾ, ਇਹ ਲਗਭਗ ਉੱਨੀ ਸੌ ਸਤਵੰਜਾ ਅਠਵੰਜਾ ਤੋਂ ਜੋ ਰਾਮਲੀਲਾ ਹੈ, ਇਹ ਰਾਮਲੀਲਾ ਖੇਡਣ ਦੀ ਜੋ ਪਰੰਪਰਾ ਹੈ ਚੱਲ ਰਹੀ ਹੈ। ਬੜੀ ਹੀ ਪਾਤਰਾਂ ਦੁਆਰਾ ਸ਼ਰਧਾ ਭਾਵਨਾ ਦੇ ਨਾਲ ਜੋ ਰਾਮਲੀਲਾ ਹੈ, ਇਸ ਦਾ ਮੰਚਨ ਕੀਤਾ ਜਾਂਦਾ ਹੈ ਔਰ ਦੁਸਹਿਰੇ ਵਾਲੇ ਦਿਨ ਰਾਵਣ, ਮੇਘਨਾਥ, ਕੁੰਭਕਰਨ ਦੇ ਬੁੱਤਾਂ ਨੂੰ ਅਗਨੀ ਭੇਂਟ ਕੀਤਾ ਜਾਂਦਾ ਹੈ। ਬਦੀ ਉੱਪਰ ਨੇਕੀ ਦਾ ਜੋ ਇਹ ਤਿਉਹਾਰ ਹੈ, ਇਸ ਕਲੱਬ ਵੱਲੋਂ ਇਕੱਲੇ ਤਪਾ ਮੰਡੀ ਵਿੱਚ ਹੀ ਨਹੀਂ, ਪੂਰੇ ਭਾਰਤ ਵਿੱਚ ਔਰ ਵਰਲਡ ਲੈਵਲ ਦੇ ਉੱਤੇ ਵੀ ਇਸ ਦੇ ਜੋ ਤਿਉਹਾਰ ਨੂੰ ਹੈ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ।
ਰਮੇਸ਼ ਜੀ, ਜੇ ਜਿਹੜੇ ਕਾਰੀਗਰ ਹੈ, ਇਹ ਕਾਰੀਗਰ ਕਿਤੇ ਬਾਹਰਲੀ ਸਟੇਟ ਤੋਂ ਆਉਂਦੇ ਹੈ ਕਿ ਆਪਣੇ ਪੰਜਾਬ ਦੇ ਹੀ ਹੈ?
ਨਹੀਂ, ਜੋ ਕਾਰੀਗਰ ਨੇ ਸਾਡੇ ਪੰਜਾਬ ਦੇ, ਆਪਣੇ ਪੰਜਾਬ ਦੇ ਨੇ। ਇਹ ਸਾਡੇ ਧੂਰੀ ਦੇ ਨੇਗੇ ਮਨਜੀਤ ਜੀ, ਜੋ ਸਾਡੇ ਨਾਲ ਘੱਟੋ ਘੱਟ ਪੱਚੀ ਸਾਲਾਂ ਤੋਂ ਜੁੜੇ ਹੋਏ ਨੇ। ਇਹ ਨਿਸ਼ਕਾਮ ਸੇਵਾ ਕਰ ਰਹੇ ਨੇ। ਇਹਨਾਂ ਨਾਲ ਕੋਈ ਪੈਸੇ ਦੀ ਕੋਈ ਗੱਲ ਨਹੀਂ ਹੁੰਦੀ ਬੁੱਤਾਂ ਬਣਾਉਣ ਦੇ ਨਾਲ, ਕਿਉਂਕਿ ਬੜੀ ਲਗਨ ਤੇ ਸ਼ਰਧਾ ਦੇ ਨਾਲ ਇਸ ਕਲੱਬ ਦੇ ਨਾਲ ਉਹਨਾਂ ਦੀ ਪੂਰੀ ਡੈਡੀਕੇਸ਼ਨ ਹੈ, ਸਮਰਪਣ ਭਾਵਨਾ ਹੈ। ਐਤਕੀ ਜੋ ਇਹਨਾਂ ਨੇ ਰਾਵਣ, ਮੇਘਨਾਥ, ਜੋ ਕੁੰਭਕਰਨ ਦੇ ਬੁੱਤਾਂ ਨੂੰ ਬਣਾਇਆ ਹੈ, ਉਹ ਬੜੀ ਜੋ ਉਹਨਾਂ ਨੇ ਸ਼ਕਲ ਦਿੱਤੀ ਹੈ, ਉਸ ਨੂੰ ਆਕਾਰ ਦਿੱਤਾ ਹੈ, ਆਕ੍ਰਿਤੀ ਦਿੱਤੀ ਹੈ, ਉਹ ਬੜੀ ਖੂਬਸੂਰਤ ਹੈ ਔਰ ਦੇਖਣ ਵਾਲੀ ਹੈ। ਜਿਵੇਂ ਕਿ ਰਾਵਣ ਦਾ ਬੁੱਤ ਬਣਾ ਰਹੇ ਨੇ, ਉਸ ਦੀ ਉਚਾਈ ਲਗਭਗ ਪੈਂਹਠ ਫੁੱਟ ਹੈ। ਜੋ ਕੁੰਭਕਰਨ ਦਾ ਬੁੱਤ ਹੈ, ਉਸ ਦੀ ਉਚਾਈ ਜੋ ਹਾਈਟ ਹੈ ਉਹ ਪੰਤਾਲੀ ਫੁੱਟ ਹੈ। ਜੋ ਮੇਘਨਾਥ ਦਾ ਬੁੱਤ ਹੈ, ਉਸ ਦੀ ਜੋ ਹਾਈਟ ਹੈ ਲਗਭਗ ਚਾਲੀ ਫੁੱਟ ਹੈ ਔਰ ਬੜੇ ਹੀ ਸੁੰਦਰ ਅਤੇ ਸੁਚੱਜੇ ਢੰਗ ਦੇ ਨਾਲ ਜੋ ਉਹਨਾਂ ਬੁੱਤਾਂ ਦੀ ਜੋ ਡੈਕੋਰੇਸ਼ਨ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਭਾਰਤ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਬੁਰਾਈਆਂ ਨੂੰ ਜਿਹੜੀਆਂ ਸਾਡੇ ਸਮਾਜ 'ਚ ਫੈਲੀਆਂ ਵੀਆਂ ਨੇ, ਇਹਨਾਂ ਨੂੰ ਤਿਆਗਣਾ ਚਾਹੀਦਾ ਹੈ। ਜੋ ਨਸ਼ੇ ਸਮਾਜ 'ਚ ਫੈਲੇ ਹੋਏ ਨੇ, ਇਹਨਾਂ ਨੂੰ ਤਿਆਗਣਾ ਚਾਹੀਦਾ ਹੈ। ਰਾਮਲੀਲਾ 'ਚੋਂ ਸਾਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜੋ ਚਰਿੱਤਰ ਹੈ, ਕਿਉਂਕਿ ਉਹ ਧਰਮ ਦੇ ਪਾਵਨ ਸੀ, ਆਪਣੇ ਕਰਤੱਵ ਦੀ ਪਾਲਣਾ ਕਰਨ ਵਾਲੇ ਸੀ ਔਰ ਵੱਡਿਆਂ ਦਾ ਸਤਿਕਾਰ ਕਰਨ ਵਾਲੇ ਸੀ ਔਰ ਛੋਟਿਆਂ ਨੂੰ ਬੜਾ ਪਿਆਰ ਦਿੰਦੇ ਸੀ। ਤਾਂ ਸਾਨੂੰ ਇਹੀ ਹੈ ਵੀ ਜੋ ਸਾਨੂੰ ਵੱਡੇ ਸਾਨੂੰ ਹੁਕਮ ਦਿੰਦੇ ਨੇ, ਸਾਨੂੰ ਉਹਨਾਂ ਨੂੰ ਸਿਰ ਮੱਥੇ ਕਰ ਨਿਭਾਉਣਾ ਚਾਹੀਦਾ ਹੈ ਔਰ ਆਪਣੇ ਧਰਮ ਦੀ ਸੰਸਕ੍ਰਿਤੀ ਨਾਲ ਜੁੜ ਕੇ ਹਮੇਸ਼ਾ ਪਾਲਣਾ ਕਰਨੀ ਚਾਹੀਦੀ ਹੈ।